ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਹਾਨ ਇਸਤਰੀ, ਸ੍ਰੇਸ਼ਟ ਖਾਲਸ ਇਸਤਰੀ ਕਿਹੜੀ ਆ? ਉਹੀ ਆ ਮਹਾਨ ਇਸਤਰੀ ਜੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੇ ਸਾਥੀ, ਆਪਣੇ ਘਰ ਵਾਲੇ ਨੂੰ ਬੁਰੇ ਕੰਮ ਤੋਂ, ਜਿਵੇਂ ਕਿ ਕਿਸੇ ਪ੍ਰਕਾਰ ਦਾ ਨਸ਼ਾ ਹੋ ਗਿਆ, ਕਿਸੇ ਪ੍ਰਕਾਰ ਦੀ ਦਾਰੂ ਹੋ ਗਈ, ਉਸ ਨੂੰ ਵਾਰ-ਵਾਰ ਕਹਿ ਕੇ ਅਤੇ ਉਸ ਦੀ ਇਹ ਚੀਜ਼ ਛੁਡਵਾਈ ਜਾਵੇ, ਤਾਂ ਉਹ ਸਭ ਤੋਂ ਸ੍ਰੇਸ਼ਟ ਇਸਤਰੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਹਾਨ ਇਸਤਰੀ ਆ। ਕਿਉਂਕਿ ਇਹ ਇੱਕ ਕਰਮ ਹੀ ਹੈ ਜੋ ਕਿ ਇੱਕ ਦੂਜੇ ਨੂੰ ਪਰਮਾਤਮਾ ਜਦ ਮਿਲਾਉਂਦਾ ਹੈ ਤਾਂ ਇੱਕ ਦੂਜੇ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਹੀ ਮਿਲਾਇਆ ਜਾਂਦਾ। ਪਰਮਾਤਮਾ ਦੇ ਨਾਲ ਮੇਲ ਹੋ ਜੇ, ਦੋਹਾਂ ਰੂਹਾਂ ਨੂੰ ਮਿਲ ਕੇ ਇੱਕ ਰੂਹ ਦੇ ਵਿੱਚ ਸਮਾਇਆ ਜਾਵੇ, ਕਿਉਂਕਿ ਦੋਨੇ ਹੀ ਇਨਸਾਨ ਇੱਕ ਦੂਜੇ ਨੂੰ ਸਿੱਧੇ ਰਸਤੇ ਪਾਉਣਗੇ, ਘਰ ਵਾਲੀ ਅਤੇ ਘਰ ਵਾਲਾ, ਅਤੇ ਕੁਝ ਸਮਾਂ ਹੋਰ ਹੁੰਦਾ ਗਾ ਅਤੇ ਇਹੀ ਹੁੰਦਾ ਗਾ ਹਮੇਸ਼ਾ ਲਈ ਵੀ ਸ੍ਰੇਸ਼ਟ ਅਤੇ ਮਹਾਨ ਹੋਣ ਦਾ ਰੁਤਬਾ।